Varinder ਇਹ ਕੀ ਹੋਇਆ ਸੀ ਕਿ ਕਿਉਂ ਗਏ ਸੀ ਫੋਟੋ?
ਮੈਂ ਰਵਿੰਦਰ ਦੀ ਚਾਚੀ ਲੱਗਣੀ ਆ। ਬਸ ਦਰਦ ਹੀ ਆ, ਮਸਲ ਪੇਨ, ਜਿੱਦਾਂ ਵੀ ਮੋਢੇ 'ਚ ਦਰਦ ਹੀ ਹੋਈ ਉਹਨਾਂ ਦੇ ਹੋਈ। ਹਾਂਜੀ, ਬਾਕੀ ਤਾਂ ਹੋਰ ਕੁਛ ਨਹੀਂ ਹੋਇਆ ਹੈਗਾ। ਬਸ ਜਿੱਦਾਂ ਬਹਾਨਾ ਬਣਨਾ ਸੀ ਕੋਈ, ਜਿੱਦਾਂ ਜਾਣਾ ਸੀ, ਮੇਰੇ ਸ਼ੇਰ ਪੁੱਤਰ ਨੇ ਜਾਣਾ ਸੀ ਜਿੱਦਾਂ, ਕੁਛ ਨਹੀਂ ਹੋਇਆ।
ਜੀ। ਨਹੀਂ, ਉਹ ਕਹਿੰਦੇ ਨੇ ਹਾਰਟ ਅਟੈਕ ਨਾਲ ਹੋਈ ਹੈ।
ਹੋਰ
ਗੱਲਬਾਤ ਕੀਤੀ, ਡਾਕਟਰ ਕਹਿੰਦੇ ਨੇ ਹਾਰਟ ਅਟੈਕ ਨਾਲ ਡੈਥ ਹੁੰਦੀ ਹੈ।
ਡਾਕਟਰਾਂ ਤੇ ਹੁਣ ਕਹਿਣਾ ਹੀ ਅਟੈਕ ਹੋਇਆ ਹੈ, ਅਣਗਹਿਲੀ 'ਚ ਹੋ ਗਈ, ਡਾਕਟਰਾਂ ਦੀ ਅਣਗਹਿਲੀ ਨਾ ਹੋਇਆ ਜੋ ਕੁਛ ਹੋਇਆ, ਡਾਕਟਰਾਂ ਦੀ ਅਣਗਹਿਲੀ ਨਾ ਹੋਇਆ, ਕੁਛ ਨਹੀਂ ਹੋਇਆ ਹੈਗਾ।
ਤੇ ਹੁਣ ਉਹ ਉੱਥੋਂ ਆ ਰਹੇ ਆ ਅੰਮ੍ਰਿਤਸਰ ਤੋਂ?
ਹਾਂਜੀ, ਆਉਂਦੇ ਪਏ ਨੇ। ਹਾਂਜੀ, ਆਉਂਦੇ ਪਏ ਨੇ।
ਗੱਲਬਾਤ ਹੋਈ ਹੈ ਪਰਿਵਾਰ ਦੇ ਨਾਲ?
ਹਾਂਜੀ, ਆਉਂਦੇ ਪਏ ਨੇ, ਆਉਂਦੇ ਪਏ ਨੇ।
ਕੌਣ ਕੌਣ ਆ ਉਹਨਾਂ ਦੇ ਨਾਲ?
ਆਉਂਦੇ ਨਾਲ ਆਪਣਾ ਜਿਹੜਾ ਉਹਨਾਂ ਦੀ ਭੂਈ ਨਾਲ, ਡੈਡੀ ਨੇ, ਉਹਨਾਂ ਦੀ ਵਾਈਫ ਹੈ, ਬੱਚੇ ਨੇ ਨਾਲ, ਸਾਰੇ ਆਉਂਦੇ ਪਏ ਨੇ, ਆਉਂਦੇ ਪਏ ਨੇ, ਸਾਰੇ ਆਉਂਦੇ ਪਏ ਨੇ।
ਜੀ। ਬੱਚਿਆਂ ਨਾਲ ਗੱਲ ਬੱਚਾ ਪੁੱਛਿਆ, ਵਾਈਫ ਨੂੰ ਪੁੱਛਿਆ ਕੀ ਗੱਲ ਹੋਈ ਸੀ, ਇੱਕੋ ਦਮ ਕੀ ਏਦਾਂ ਦਾ ਹੋ ਗਿਆ?
ਵਾਈਫ ਤਾਂ ਇੱਥੇ ਸੀ, ਵਾਈਫ ਦੇ ਨਾਲ ਗਈ ਨਹੀਂ ਸਵੇਰੇ, ਬੱਚੇ ਨਾਲ, ਬੱਚੇ ਸਕੂਲ ਜਾਣੇ, ਬੱਚੇ, ਵਾਈਫ ਤਾਂ ਗਈ ਨਹੀਂ ਨਾਲ, ਨਾਲ ਭੂਈ ਗਈ, ਨਾਲ ਭਾਜੀ ਗਏ ਨੇ।
ਅੱਛਾ। ਅੱਛਾ ਜੀ। ਅੱਛਾ ਜੀ।
ਹਾਂਜੀ।
ਨਹੀਂ, ਪਤਾ ਇੱਕੋ ਦਮ ਕੀ ਹੋ ਗਿਆ, ਇੱਕ ਛੋਟਾ ਜਿਹਾ ਆਪਰੇਟ ਕਰਾਉਣ ਲਈ ਸ਼ੋਲਡਰ ਦਾ?
ਉਹੋ ਹੀ ਤੇ ਅਸੀਂ ਹੈਰਾਨ ਹੁੰਦੇ ਆ ਵੀ ਇਹ ਛੋਟਾ ਜਿਹਾ ਆਪਰੇਸ਼ਨ ਹੈ ਮੁੰਡੇ ਦਾ ਤੇ ਇੰਨਾ ਵੱਡਾ ਆਪਰੇਸ਼ਨ ਵੀ ਨਹੀਂ ਹੈਗਾ।
ਜੀ।
ਡਾਕਟਰ, ਮੈਂ ਅਸੀਂ ਤੇ ਇਹੋ ਕਹਿੰਦੇ ਡਾਕਟਰਾਂ ਦੀ ਅਣਗਹਿਲੀ ਹੋਈ, ਡਾਕਟਰਾਂ ਨੇ ਕੋਈ ਦਵਾਈ ਵੀ ਜਿੱਦਾਂ ਕੋਈ ਨਸ਼ੇ ਦੀ ਚੜ੍ਹਾਈ ਜ਼ਿਆਦਾ ਚੜ੍ਹਾਤੀ ਹੈ, ਕੀ ਪਤਾ ਉਹਦੇ ਨਾਲ ਹਾਰਟ ਬੀਟ ਬੰਦ ਹੋ ਗਈ ਉਹਦੀ, ਜਿੱਦਾਂ ਹਾਰਟ ਬੀਟ ਪਹਿਲਾਂ ਹਾਰਟ ਬੀਟ ਬੰਦ ਹੋਈ ਉਹਦੀ ਇੱਦਾਂ।
ਅੱਛਾ ਜੀ।
ਬਸ ਇਹੋ ਸਾਨੂੰ ਪਤਾ ਲੱਗਿਆ ਵੀ ਫੋਨ ਆਇਆ ਵੀ ਹਾਰਟ ਬੀਟ ਬੰਦ ਹੋ ਗਈ ਉਹਦੀ। ਮੁੜ ਕੇ ਬਸ ਆਹ ਥੋੜ੍ਹੇ ਘੰਟੇ ਬਾਅਦ ਸਾਨੂੰ ਆਹ ਪਤਾ ਲੱਗ ਗਿਆ ਵੀ ਆਹ ਕਹਾਣੀ ਬਣ ਗਈ।